ਅੱਜ ਤੜਕਸਾਰ ਬੇਅੰਤ ਸਿੰਘ ਚੌਂਕ ਦੋਰਾਹਾ ਵਿਖੇ ਇੱਕ ਲੁੱਟ-ਖੋਹ ਦੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਜੈਪਾਲ ਸਿੰਘ ਨਾਮ ਦੇ ਵਿਅਕਤੀ, ਜੋ ਕਿ ਲੰਬੇ ਸਮੇਂ ਤੋਂ ਬੇਅੰਤ ਸਿੰਘ ਚੌਂਕ ਵਿੱਚ ਸੂਬਾ ਬਰਫ਼ ਡਿਪੂ ਦੇ ਨਾਮ ਤੋਂ ਬਰਫ਼ ਦਾ ਕਾਰੋਬਾਰ ਦੇ ਨਾਲ-ਨਾਲ ਸਰਕਾਰੀ ਲਾਟਰੀ ਟਿਕਟਾਂ ਦਾ ਵੀ ਕੰਮ ਕਰ ਰਿਹਾ ਹੈ। ਅੱਜ ਸਵੇਰ ਜਦੋਂ ਉਹ ਆਪਣੇ ਡਿਪੂ ਤੇ ਪਹੁੰਚੇ ਤਾਂ ਤਕਰੀਬਨ 7 ਵਜੇ ਦੇ ਕਰੀਬ ਤਿੰਨ ਲੁਟੇਰੇ ਮੋਟਰਸਾਈਕਲ ਤੇ ਆ ਕੇ ਉਹਨਾਂ ਦੇ ਉੱਪਰ ਡੰਡੇ ਨਾਲ ਹਮਲਾ ਕਰਕੇ ਉਹਨਾਂ ਤੋਂ ਲਾਟਰੀ ਟਿਕਟਾਂ ਵਾਲਾ ਭਰਿਆ ਬੈਗ ਖੋਹ ਕੇ ਫਰਾਰ ਹੋ ਗਏ, ਜਿਸ ਵਿੱਚ ਜੈਪਾਲ ਸਿੰਘ ਦੇ ਦੱਸਣ ਦੇ ਮੁਤਾਬਕ ਤਕਰੀਬਨ 25,000 ਦੀਆਂ ਲਾਟਰੀ ਟਿਕਟਾਂ ਅਤੇ ਉਹਨਾਂ ਦੇ ਜ਼ਰੂਰੀ ਕਾਗਜ਼ ਦੇ ਨਾਲ-ਨਾਲ ਕੁਝ ਪੈਸੇ ਵੀ ਸਨ। ਇਸ ਘਟਨਾ ਦੌਰਾਨ ਜੈਪਾਲ ਸਿੰਘ ਵੀ ਜ਼ਖਮੀ ਹੋ ਗਏ। ਜ਼ਿਕਰਯੋਗ ਹੈ ਕਿ ਲੁੱਟ ਤੋਂ ਤੁਰੰਤ ਬਾਅਦ ਦੋਰਾਹਾ ਪੁਲਿਸ ਵੀ ਉੱਥੇ ਪਹੁੰਚ ਗਈ ਤੇ ਦੋਸ਼ੀਆਂ ਦੀ ਭਾਲ ਵਿੱਚ ਜੁਟ ਗਈ ਹੈ।
ਤੁਸੀਂ ਦੇਖ ਰਹੇ ਹੋ DM news, ਮੈਂ ਤੁਹਾਡਾ ਆਪਣਾ ਤਰੁਣਾਨੰਦ, ਮੇਰੇ ਨਾਲ ਲਵੀ ਬਾਣੀ। ਅੱਜ ਤੜਕਸਾਰ ਸਵੇਰੇ 7 ਵਜੇ ਦੇ ਕਰੀਬ ਔਰ ਇੱਕ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਊਂ ਸੂਬਾ ਵੀ ਕਹਿੰਦਾ, ਜੈਪਾਲ ਸਿੰਘ ਮੇਰਾ ਨਾਮ ਆ।
ਕੀ ਹੋਇਆ, ਕੀ ਗੱਲਬਾਤ ਹੋਈ ਹੈ?
ਮੈਂ ਅਚਾਨਕ ਬੈਠੇ ਸੀਗੇ ਇੱਥੇ, ਅੱਗੇ ਅੱਗੇ ਰੋਜ਼ ਹੀ ਬਹਿੰਦੇ ਆ।
ਹਾਂਜੀ।
ਸਾਹਮਣੇ ਆਇਆ ਬਰਫ ਲੈ ਕੇ ਅੱਗੇ ਰੁਕੇ ਇੱਥੇ।
ਹਾਂਜੀ।
ਰੁਕਦੇ ਹੀ ਆ।
ਹਾਂਜੀ।
ਤੇ ਬੈਠੇ ਸੀਗੇ ਇੱਥੇ, ਮੈਂ ਬੇਧਿਆਨ ਜਿਹਾ ਬੈਠਾ, ਬੰਦੇ ਦੋ ਆਏ।
ਹਾਂਜੀ।
ਇੱਕ ਮੋਟਰਸਾਈਕਲ ਤੇ ਸੀਗਾ, ਬਾਕਸਰ ਮੋਟਰਸਾਈਕਲ ਉਹਨਾਂ ਕੋਲੇ।
ਹਾਂਜੀ।
ਤੇ ਅਚਾਨਕ ਉਹ ਆ ਕੇ ਡਾਂਗ ਤਾੜ ਦਾ ਮਾਰ ਕੇ ਬਾਂਹ ਭੰਨ ਗਏ।
ਕੀ ਲੈ ਗਏ ਜੀ?
ਤੇ ਇੱਕ ਬੈਗ ਲੈ ਗਏ, ਉਹਦੇ ਵਿੱਚ ਲੈਟਰੀਆਂ ਨੇ 20-25 ਕੁ ਹਜ਼ਾਰ ਦੀਆਂ।
ਹਾਂਜੀ।
ਤੇ ਦੋ ਕਾਪੀਆਂ ਨੇ ਤੇ ਥੋੜੀ ਬਹੁਤੀ ਭਾਨ ਆ।
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ?
ਉਹ ਦੇਣੀਆਂ ਜਾ ਕੇ ਹੁਣ।
ਆ ਗਏ ਸੀ ਉਹ ਮੌਕੇ ਤੇ?
ਹਾਂ, ਆ ਕੇ ਗਿਆ ਬਿੱਲਾ।
ਹਾਂਜੀ।
ਤੇ ਉਹ ਕਹਿੰਦਾ ਵੀ ਉੱਥੇ ਨੂੰ ਆ ਜਾ, ਰਿਪੋਰਟ ਲਿਖਾ।
ਇਹ ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ 7 ਵਜੇ ਦਾ ਟਾਈਮ ਸੀਗਾ।
ਉਹ ਨੰਬਰ ਨੋਟ ਕੀਤਾ ਮੋਟਰਸਾਈਕਲ ਦਾ?
ਕੋਈ ਮੋਟਰਸਾਈਕਲ ਦੂਰ ਬਹੁਤ ਖੜਾ ਸੀ।
ਕਿੰਨੇ ਜਾਣੇ ਸੀ?
ਤਿੰਨ ਜਾਣੇ, ਇੱਕ ਦੋ ਮੋਟਰਸਾਈਕਲ, ਇੱਕ ਮੋਟਰਸਾਈਕਲ ਤੇ ਦੋ ਦੂਜੇ ਰੋਡ ਤੇ।
ਮੋਨੇ ਸੀ, ਸਰਦਾਰ ਸੀ?
ਸੀਗੇ, ਮੋਨੇ ਸੀਗੇ।
ਨਹੀਂ, ਉਰੇ ਚੌਂਕ 'ਚ ਪਹਿਲੀ ਵਾਰ ਵਾਰਦਾਤ ਹੋਈ ਹੈ?
ਇਹ ਪਹਿਲੀ ਵਾਰੀ ਵਾਰਦਾਤ ਹੋਈ, ਅੱਗੇ ਵੀ ਹੋਈਆਂ ਤੇ ਬੰਦਾ ਫੜਿਆ ਗਿਆ ਸੀ ਮੌਕੇ ਤੇ।
ਹਾਂਜੀ।
ਤੇ ਅੱਜ ਮਤਲਬ ਕੋਈ ਚਾਣਕ ਨਹੀਂ ਬਣੀ ਗੱਲ।
ਇੰਨੀ ਤੜਕਸਾਰ ਪਹਿਲੀ ਵਾਰ ਹੋਇਆ ਮੈਂ।
ਹਾਂ, ਮਤਲਬ ਡਾਂਗ ਸੋਟਾ ਜਿਹੜਾ ਫਿਰਿਆ, ਪਹਿਲੀ ਵਾਰ 'ਚ ਫਿਰਿਆ।